Hello friends, welcome back to my YouTube channel. ਸਵੇਰ ਦੇ ਵੱਜ ਚੁੱਕੇ ਆ ਜੀ 5:30। ਅਸੀਂ ਬਰੱਸ਼ ਵਗੈਰਾ ਕਰਕੇ ਕਿਚਨ ਵਿੱਚ ਆ ਗਏ ਸੀ ਤੇ ਮੈਂਨੇ ਸਬਜ਼ੀ ਵਗੈਰਾ ਰੱਖਤੀ ਸੀ। ਦੂਜੀ ਸਾਈਡ ਮੈਂ ਆਟਾ ਗੁੰਨਣ ਲੱਗ ਰਹੀ ਹਾਂਗੀ। ਗਰਮੀ ਬਹੁਤ ਹੋ ਰਹੀ ਹੈ ਜੀ। ਗਰਮੀ ਜ਼ਿਆਦਾ ਹੋਣ ਕਰਕੇ ਮੇਰੀ ਕੋਸ਼ਿਸ਼ ਇਹ ਰਹਿੰਦੀ ਹੈ ਕਿ ਮੈਂ ਡੇਲੀ ਫਰੈਸ਼ ਸਬਜ਼ੀ ਬਣਾ ਕੇ ਦੇਵਾਂ ਬੱਚਿਆਂ ਨੂੰ, ਤਾਂ ਕਿ ਖਰਾਬ ਨਾ ਹੋਵੇ। ਪ੍ਰੀਤ ਵੀ ਉੱਠ ਕੇ ਆ ਗਏ ਸੀ ਤੇ ਇਹਨਾਂ ਦੀ ਡਿਊਟੀ ਲੱਗੀ ਹੋਈ ਹੈ ਵੀ ਇਹਨਾਂ ਨੇ ਫਰੂਟ ਕੱਟਣਾ ਗਾ ਤੇ ਬੱਚਿਆਂ ਦੇ ਲੰਚ ਬਾਕਸ ਦੇ ਵਿੱਚ ਪੈਕ ਕਰਨਾ ਗਾ। ਤੇ ਮੈਂ ਉੱਧਰ ਚਲੋ ਆਟਾ ਗੁੰਨ ਕੇ ਏਕਨ ਲਈ ਬ੍ਰੇਕਫਾਸਟ ਤੇ ਲੰਚ ਤਿਆਰ ਕਰਨ ਲੱਗੀ, ਤੇ ਇਹ ਸਗੋਂ ਮੈਨੂੰ ਵਿੱਚ ਵਿੱਚ ਦੀ ਕਹਿ ਰਹੇ ਨੇ ਕਿ ਆਪਾਂ ਫਰੂਟ ਥੋੜ੍ਹਾ ਜਿਹਾ ਘੱਟ ਲਿਆਇਆ ਕਰੀਏ। ਹੁਣ ਗਰਮੀ ਕਰਕੇ ਮੈਂਗੋ ਜੇ ਫਰਿੱਜ ਦੇ ਵਿੱਚ ਰੱਖਦੇ ਹਾਂ ਤਾਂ ਦੁੱਧ ਵਗੈਰਾ 'ਚੋਂ ਸਮੈਲ ਆਉਣ ਲੱਗ ਜਾਂਦੀ ਹੈ। ਜੇ ਮੈਂਗੋ ਬਾਹਰ ਰੱਖਦੇ ਹਾਂ ਤਾਂ ਉਹ ਗਰਮੀ ਕਾਰਨ ਖਰਾਬ ਹੋਣ ਲੱਗ ਜਾਂਦੇ ਨੇ ਛੇਤੀ। ਤਾਂ ਕਹਿ ਰਹੇ ਸੀ ਆਪਾਂ ਚਲੋ ਥੋੜ੍ਹੇ ਥੋੜ੍ਹੇ ਫਰੂਟ ਲੈ ਕੇ ਆਇਆ ਕਰਾਂਗੇ ਤਾਂ ਕਿ ਬੱਚਿਆਂ ਨੂੰ ਡੇਲੀ ਦਿੱਤਾ ਜਾਵੇ। ਤੇ ਉੱਧਰ ਵੀ ਏਕਨ ਨਹਾ ਕੇ ਆ ਗਿਆ ਸੀ ਤੇ ਉਹ ਆਪਣੇ ਸਕੂਲ ਲਈ ਤਿਆਰ ਹੋ ਰਿਹਾ ਜੀ, ਤੇ ਮੈਂ ਬ੍ਰੇਕਫਾਸਟ ਤੇ ਲੰਚ ਬਣਾਉਣ ਲੱਗੀ ਪਈ ਹਾਂ ਜੀ। ਏਕਨ ਦਾ ਟਿਫਨ ਮੈਂ ਪੈਕ ਕਰਤਾ ਸੀ ਤੇ ਨਾਲ ਹੀ ਮੈਂ ਚਾਹ ਰੱਖੀ ਹੋਈ ਸੀ। ਚਲੋ ਐਵੇਂ ਹੋ ਜਾਂਦਾ ਵੀ ਸਵੇਰੇ ਸਵੇਰੇ ਇਕੱਠੇ ਬਹਿ ਕੇ ਚਾਹ ਪੀ ਲਈਏ, ਹੈ ਨਾ। ਤੇ ਮੈਂ ਅੰਦਰ ਚਾਹ ਲੈ ਕੇ ਚਲੀ ਗਈ ਤੇ ਉਦੋਂ ਬਾਅਦ ਪ੍ਰੀਤ ਕੁਛ ਕੁ ਭਾਂਡੇ ਇੱਧਰ ਉੱਧਰ ਕਰ ਰਹੇ ਸੀ, ਦੁੱਧ ਵਗੈਰਾ ਕੱਢਣ ਵਾਲਾ ਪਿਆ ਸੀ ਤੇ ਉਹ ਕੱਢ ਕੇ ਇਹ ਆ ਗਈ। ਲੋ ਜੀ, ਏਕਨ ਵੀ ਤਿਆਰ ਹੋ ਗਿਆ ਤੇ ਉਹਨੇ ਆਪਣਾ ਬੈਗ ਪੈਕ ਕਰ ਲਿਆ, ਲੰਚ ਬਾਕਸ ਵਗੈਰਾ ਤੇ ਵਾਟਰ ਬੋਟਲ ਆਪਣੇ ਬੈਗ ਵਿੱਚ ਪਾ ਲਈ। ਅੱਜ ਥਰਸਡੇ ਹੋਣ ਕਰਕੇ ਉਹਨੇ ਹਾਊਸ ਡਰੈਸ ਪਾਈ ਸੀ। ਤੇ ਉਦੋਂ ਬਾਅਦ ਮੈਂ ਬਿਸਤਰੇ ਵਗੈਰਾ ਚੱਕਣ ਲੱਗ ਗਈ ਤੇ ਏਕਨ ਨੂੰ ਕਿਹਾ, ਬੇਟਾ ਤੁਸੀਂ ਬ੍ਰੇਕਫਾਸਟ ਕਰ ਲਓ। ਵੈਸੇ ਬ੍ਰੇਕਫਾਸਟ ਕਰਦਾ ਨਹੀਂ ਹੈਗਾ, ਇਹਨੂੰ ਆਦਤ ਨਹੀਂ ਹੈਗੀ, ਬਟ ਆਪ ਖੁਦ ਆ ਕੇ ਘਰ ਕਹਿੰਦਾ, ਮੰਮਾ ਅੱਜ ਅਸੈਂਬਲੀ ਦੇ ਵਿੱਚ ਇੰਨੇ ਬੱਚੇ ਗਿਰੇ ਆ ਚੱਕਰ ਖਾ ਕੇ, ਅੱਜ ਇੰਨੇ ਬੱਚੇ ਗਿਰੇ ਚੱਕਰ ਖਾ ਕੇ। ਫਿਰ ਸਾਨੂੰ ਵੀ ਇੱਦਾਂ ਹੁੰਦਾ ਵੀ ਬੱਚਾ ਬ੍ਰੇਕਫਾਸਟ ਕਰਕੇ ਜਾਵੇ ਤਾਂ ਚੱਕਰ ਦੀ ਕੋਈ ਨੌਬਤ ਹੀ ਨਹੀਂ ਆਊਗੀ। ਕਈ ਬੱਚੇ ਖਾਲੀ ਪੇਟ ਚਲੇ ਜਾਂਦੇ ਨੇ ਤਾਂ ਉਹਨਾਂ ਨੂੰ ਚੱਕਰ ਆ ਜਾਂਦੇ ਨੇ, ਹੈ ਨਾ। ਚਲੋ ਸਾਡੀ ਵੀ ਕੋਸ਼ਿਸ਼ ਇਹ ਰਹਿੰਦੀ ਹੈ ਵੀ ਚਲੋ ਬੱਚਾ ਖਾ ਪੀ ਕੇ ਜਾਵੇ ਤੇ ਆਪਣਾ ਚਾਹ ਪਾਣੀ ਪੀ ਕੇ ਜਾਵੇ। ਉਸ ਤੋਂ ਬਾਅਦ ਅਸੀਂ ਬੈਠੇ ਗੱਲਾਂ ਬਾਤਾਂ ਕਰ ਰਹੇ ਹਾਂ ਤੇ ਏਕਨ ਦੱਸ ਰਿਹਾ ਸੀ ਵੀ ਮੰਮਾ ਸਾਡੇ ਸਕੂਲ ਦੀ ਟਾਈਮਿੰਗ ਚੇਂਜ ਹੋ ਗਈ ਗਰਮੀ ਹੋਣ ਕਰਕੇ, ਵੀ ਤੁਹਾਨੂੰ ਅੱਜ ਮੈਸੇਜ ਆ ਜਾਊਗਾ, ਤੁਸੀਂ ਦੇਖਿਓ ਫੋਨ ਦੇ ਵਿੱਚ। ਏਕਨ ਨੇ ਬ੍ਰੇਕਫਾਸਟ ਕਰ ਲਿਆ ਸੀ ਤੇ ਉਹ ਕਿਚਨ ਦੇ ਵਿੱਚ ਭਾਂਡੇ ਰੱਖਣ ਚਲਾ ਗਿਆ ਤੇ ਉਦੋਂ ਬਾਅਦ ਚਲੋ ਮੈਂ ਉਹਨੂੰ ਰੁਮਾਲ ਵਗੈਰਾ ਦੇਤਾ। ਫਿਰ ਏਕਨ ਦੀ ਵੈਨ ਵੀ ਆ ਗਈ ਸੀ ਤੇ ਏਕਨ ਚਲਾ ਗਿਆ ਜੀ। ਲਓ ਜੀ, ਸ਼ਾਜ਼ੈਨ ਵੀ ਉੱਠ ਗਿਆ ਸੀ, ਉਹ ਬਰੱਸ਼ ਕਰ ਰਿਹਾ ਹੈਗਾ। ਸਾਡੀ ਕੋਸ਼ਿਸ਼ ਇਹ ਰਹਿੰਦੀ ਹੈ ਵੀ ਬੱਚਾ ਸਵੇਰੇ ਉੱਠ ਕੇ ਬਰੱਸ਼ ਕਰੇ ਤੇ ਸਾਰਾ ਦਿਨ ਉਹ ਫਿਰ ਬੱਚਾ ਫਰੈਸ਼ ਫਰੈਸ਼ ਫੀਲ ਕਰੇ। ਤੇ ਸ਼ਾਜ਼ੈਨ ਬਰੱਸ਼ ਕਰ ਰਿਹਾ ਜੀ। ਉਦੋਂ ਬਾਅਦ ਇਹ ਵਾਸ਼ਰੂਮ ਦੇ ਵਿੱਚ ਲੈ ਗਏ ਸੀ ਸ਼ਾਜ਼ੈਨ ਨੂੰ ਤੇ ਨਵਾ ਕੇ ਲੈ ਆਏ ਜੀ ਇਹਨੂੰ।
ਜ਼ੈਨੂ ਨਹਾ ਕੇ ਆ ਗਿਆ ਸੀ। ਉਦੋਂ ਬਾਅਦ ਸਭ ਤੋਂ ਮੁਸ਼ਕਿਲ ਕੰਮ ਹੈ ਜ਼ੈਨੂ ਦੇ ਕੱਪੜੇ ਪਾਉਣੇ। ਇਹ ਕੱਪੜੇ ਬਹੁਤ ਮੁਸ਼ਕਿਲ ਨਾਲ ਪਵਾਉਂਦਾ ਗਾ। ਇਹਨੂੰ ਕੋਈ ਨਾ ਕੋਈ ਡੇਲੀ ਵਾਂਗੂ ਕੋਈ ਸਟੋਰੀ ਸੁਣਾਉਣੀ ਪੈਂਦੀ ਹੈ। ਬੇਟਾ ਟਾਈਗਰ ਆਇਆ ਸੀ, ਬੇਟਾ ਲਾਇਨ ਆਇਆ ਸੀ, ਅੱਜ ਐਲੀਫੈਂਟ ਆਇਆ ਸੀ। ਇੱਦਾਂ ਸਟੋਰੀਆਂ ਸੁਣਾ ਸੁਣਾ ਕੇ ਇਹਦੇ ਕੱਪੜੇ ਪਾਉਣੇ ਪੈਂਦੇ ਨੇ। ਚਲੋ ਜੀ, ਉੱਧਰੋਂ ਪ੍ਰੀਤ ਵੀ ਤਿਆਰ ਹੋ ਰਹੀ ਸੀ, ਉੱਧਰੋਂ ਜ਼ੈਨੂ ਤਿਆਰ ਹੋ ਰਿਹਾ ਸੀ ਅਤੇ ਪ੍ਰੀਤ ਇਸ ਨੂੰ ਆਪਣੇ ਨਾਲ ਹੀ ਲੈ ਜਾਂਦੇ ਨੇ। ਜ਼ੈਨੂ ਅਜੇ ਛੋਟਾ ਗਾ, ਛੋਟੇ ਬੱਚਿਆਂ ਦੀ ਕੋਈ ਵੈਨ ਇੱਧਰ ਸਾਡੀ ਕਲੋਨੀ ਦੇ ਵਿੱਚ ਆਉਂਦੀ ਨਹੀਂ ਹੈਗੀ, ਤਾਂ ਕਰਕੇ ਫਿਰ ਪ੍ਰੀਤ ਨੂੰ ਨਾਲ ਹੀ ਲੈ ਕੇ ਜਾਣਾ ਪੈਂਦਾ। ਇਹਨੂੰ ਸਕੂਲ ਵਿੱਚ ਛੱਡ ਕੇ ਉਦੋਂ ਬਾਅਦ ਆਪ ਉਹ ਡਿਊਟੀ ਚਲੇ ਜਾਂਦੇ ਨੇ ਅਤੇ ਫਿਰ ਮੈਂ ਬਾਅਦ 'ਚ ਲੈ ਕੇ ਆਉਂਦੀ ਹਾਂ ਇਸ ਨੂੰ। ਅਤੇ ਚਲੋ ਜੀ, ਮੈਂ ਇਹਦੇ ਸ਼ੂਜ਼ ਲਿਆਈ। ਸ਼ੂਜ਼ ਇਹਦੇ ਗੰਦੇ ਸੀ, ਪੋਲਿਸ਼ ਕਰਨ ਦਾ ਟਾਈਮ ਨਹੀਂ ਸੀ ਹੈਗਾ, ਤਾਂ ਕਰਕੇ ਮੈਂ ਇਹਦੇ ਗਿੱਲੇ ਟਾਵਲ ਨਾਲ ਹੀ ਇਹਦੇ ਸ਼ੂਜ਼ ਸਾਫ਼ ਕਰਤੇ। ਚਲੋ ਵਧੀਆ ਲੱਗਦਾ ਹੈ ਨਾ ਜਦੋਂ ਬੱਚਾ ਪ੍ਰੋਪਰ ਯੂਨੀਫਾਰਮ ਦੇ ਵਿੱਚ, ਉਹਨੇ ਸ਼ੂਜ਼ ਵਗੈਰਾ ਸਾਫ਼ ਹੋਣ ਤਾਂ ਬੱਚਾ ਬਹੁਤ ਹੀ ਸੋਹਣਾ ਲੱਗਦਾ ਗਾ। ਅਤੇ ਚਲੋ ਜੀ, ਇਹਦਾ ਟਾਈਮ ਹੋ ਗਿਆ ਸੀ ਅਤੇ ਮੈਂ ਇਹਦੇ ਬੈਗ ਦੇ ਵਿੱਚ ਲੰਚ ਬਾਕਸ ਵਗੈਰਾ ਪਾਤਾ ਸੀ, ਫਰੂਟ ਵਗੈਰਾ ਵੀ ਪਾਤਾ ਸੀ। ਖਾਂਦਾ ਇਹ ਵੀ ਕੁਛ ਨਹੀਂ ਹੈਗਾ, ਸਵੇਰੇ ਸਵੇਰੇ ਇੱਦਾਂ ਹੀ ਚਲਾ ਜਾਂਦਾ ਗਾ। ਅਤੇ ਚਲੋ ਜੀ, ਹੁਣ ਪ੍ਰੀਤ ਅਤੇ ਸ਼ਾਜ਼ੈਨ ਚਲੇ ਗਏ ਨੇ ਜੀ। ਅਤੇ ਬੱਚਿਆਂ ਨੂੰ ਸਕੂਲ ਭੇਜਣ ਤੋਂ ਬਾਅਦ ਅਤੇ ਪ੍ਰੀਤ ਨੂੰ ਡਿਊਟੀ ਭੇਜਣ ਤੋਂ ਬਾਅਦ ਮੈਨੇ ਕੋਈ ਸ਼ੂਟ ਨਹੀਂ ਕੀਤਾ, ਕੋਈ ਰਿਕਾਰਡਿੰਗ ਨਹੀਂ ਕੀਤੀ ਜੀ। ਫਿਰ ਸ਼ਾਮ ਨੂੰ 5 ਵਜੇ ਆ ਗਏ ਸੀ। ਉਸ ਟਾਈਮ ਅਸੀਂ ਚਾਹ ਪਾਣੀ ਵਗੈਰਾ ਪੀ ਰਹੇ ਸੀ ਅਤੇ ਨਾਲੇ ਕੁਝ ਗੱਲਾਂ ਕਰ ਰਹੇ ਸੀ ਅਤੇ ਮੈਂ ਇਹਨਾਂ ਨੂੰ ਦੱਸ ਰਹੀ ਸੀ ਕੁਛ ਘਰ ਦੀਆਂ ਗੱਲਾਂ ਵੀ ਅੱਜ ਇੱਦਾਂ ਇੱਦਾਂ ਹੋਇਆ, ਅਤੇ ਕੁਛ ਕੇ ਮੈਨੂੰ ਆਪਣੇ ਦਫ਼ਤਰ ਦੀਆਂ ਗੱਲਾਂ ਦੱਸਦੇ ਨੇ। ਅਤੇ ਇੱਦਾਂ ਹੀ ਕਰਕੇ ਚਲੋ ਐਵੇਂ ਹੋ ਜਾਂਦਾ ਵੀ ਸਾਡਾ ਦਿਨ ਪਤਾ ਲੱਗ ਜਾਂਦਾ ਵੀ ਕਿੱਦਾਂ ਦਾ ਦਿਨ ਲੰਘਿਆ ਗਾ। ਬੱਚੇ ਵੀ ਕੋਲ ਬੈਠੇ ਸੀ ਅਤੇ ਸ਼ਰਾਰਤਾਂ ਕਰ ਰਹੇ ਸੀ। ਜ਼ਿਆਦਾਤਰ ਬੱਚਿਆਂ ਨੂੰ ਇਹ ਹੋ ਜਾਂਦਾ ਵੀ ਮੰਮਾ ਦੇ ਡਰਾਇੰਗ ਰੂਮ ਦੇ ਵਿੱਚ ਬੈਠੇ ਨੇ ਤਾਂ ਅਸੀਂ ਵੀ ਨਾਲ ਬੈਠਾਂਗੇ। ਜ਼ਿਆਦਾਤਰ ਮੈਂ ਇਹਨਾਂ ਨੂੰ ਆਉਣ ਨਹੀਂ ਦਿੰਦੀ ਇੱਧਰ, ਕਿਉਂਕਿ ਕੁਸ਼ਨ ਵਗੈਰਾ ਇੱਧਰ ਉੱਧਰ ਸਾਰੇ ਸੁੱਟ ਦਿੰਦੇ ਨੇ। ਫਿਰ ਚਲੋ ਮੈਂ ਕੱਪੜੇ ਧੋਣੇ ਸੀ, ਕੱਪੜੇ ਧੋਣ ਲੱਗੀ। ਪ੍ਰੀਤ ਵੀ ਨਾਲ ਆ ਗਏ ਸੀ, ਕਹਿੰਦੇ ਚਲੋ ਮੈਂ ਕੱਪੜੇ ਧਵਾ ਦਿੰਦਾ ਤੁਹਾਡੇ ਨਾਲ। ਉਦੋਂ ਬਾਅਦ ਮੈਂ ਪ੍ਰੀਤ ਨੂੰ ਦੱਸਿਆ ਵੀ ਮੈਂ ਪਹਿਲਾਂ ਜਦੋਂ ਮਸ਼ੀਨ ਲਾਉਣ ਲੱਗੀ ਸੀ ਤਾਂ ਮੇਰੇ ਕਰੰਟ ਵੱਜਿਆ ਕਾਫੀ ਜ਼ੋਰ ਦੀ। ਪ੍ਰੀਤ ਕਹਿੰਦੇ ਇੱਦਾਂ ਕਰੋ ਵੀ ਤੁਸੀਂ ਚਲੋ ਕੱਪੜੇ ਨਾ ਧੋਵੋ, ਵੀ ਮੈਂ ਮਸ਼ੀਨ ਦੇ ਵਿੱਚੋਂ ਕੱਢ ਦਿੰਦਾ, ਵੀ ਤੁਸੀਂ ਸਪਿਨ ਕਰ ਦਿਓ। ਮੈਂ ਰੈਕ ਵਗੈਰਾ ਲੈ ਆਈ ਸੀ, ਰੈਕ 'ਤੇ ਕੱਪੜਾ ਕੁਪੜਾ ਮਾਰਿਆ ਵੀ ਤਾਂ ਕਿ ਕੱਪੜੇ ਪਾਏ ਜਾਣ ਇੱਥੇ। ਅਤੇ ਐਵੇਂ ਹੁੰਦਾ ਵੀ ਸਰਦੀਆਂ ਦੇ ਮੌਸਮ 'ਚ ਤਾਂ ਚਲੋ ਇਹ ਹੁੰਦਾ ਗਾ ਹੈ ਨਾ ਵੀ ਧੁੱਪ ਲਵਾਈ ਜਾਵੇ ਕੱਪੜਿਆਂ ਨੂੰ ਤਾਂ ਛੇਤੀ ਸੁੱਕ ਜਾਣਗੇ, ਵਧੀਆ ਸੁੱਕ ਜਾਣਗੇ। ਗਰਮੀਆਂ ਦੇ ਮੌਸਮ ਦੇ ਵਿੱਚ ਇਹ ਨਹੀਂ ਹੁੰਦਾ, ਇੱਦਾਂ ਦੀ ਕੋਈ ਦਿੱਕਤ ਨਹੀਂ ਹੁੰਦੀ। ਅਸੀਂ ਤਕਰੀਬਨ ਰੈਕ 'ਤੇ ਹੀ ਪਾਉਂਦੇ ਹਾਂ ਅਤੇ ਜ਼ਿਆਦਾਤਰ ਅਸੀਂ ਸ਼ਾਮ ਨੂੰ ਹੀ ਕੱਪੜੇ ਧੋਂਦੇ ਹੈਗੇ ਗਰਮੀ ਦੇ ਮੌਸਮ ਦੇ ਵਿੱਚ, ਤਾਂ ਕਿ ਇਹਨਾਂ ਨੂੰ ਧੁੱਪ ਵੀ ਨਾ ਲੱਗੇ। ਧੁੱਪ ਲੱਗਣ ਨਾਲ ਇਹਨਾਂ ਦਾ ਕਲਰ ਵਗੈਰਾ ਵੀ ਖਰਾਬ ਹੋ ਜਾਂਦਾ ਗਾ, ਤਾਂ ਕਰਕੇ ਸਾਡੀ ਕੋਸ਼ਿਸ਼ ਇਹ ਰਹਿੰਦੀ ਹੈ ਵੀ ਸ਼ਾਮ ਨੂੰ ਕੱਪੜੇ ਧੋ ਅਤੇ ਰਾਤੋਂ ਰਾਤ ਸੁੱਕ ਜਾਣਗੇ। ਅਤੇ ਚਲੋ ਜੀ, ਪ੍ਰੀਤ ਕੱਪੜੇ ਵਗੈਰਾ ਆਪਣਾ ਕੱਢ ਰਹੇ ਨੇ। ਮੈਨੂੰ ਲੱਗਦਾ ਬਾਹਰ ਕੋਈ ਆਇਆ ਸੀ, ਮੈਂ ਉਹਨਾਂ ਨੂੰ ਦੇਖਣ ਚਲੀ ਗਈ। ਅਤੇ ਚਲੋ ਜੀ।
ਅਤੇ ਚਲੋ ਜੀ, ਮੈਂ ਦੁਬਾਰਾ ਆ ਗਈ ਸੀ ਅਤੇ ਥੋੜ੍ਹੇ ਜਿਹੇ ਕੱਪੜੇ ਰਹਿ ਗਏ ਸੀ। ਮੈਂ ਪ੍ਰੀਤ ਨੂੰ ਕਿਹਾ ਵੀ ਚਲੋ ਮੈਂ ਕਢਵਾ ਦਿੰਦੀ ਹਾਂ ਤੁਹਾਡੇ ਨਾਲ। ਇਹ ਕਹਿੰਦੇ ਚੱਲ ਥੋੜ੍ਹੇ ਜਿਹੇ ਰਹਿ ਗਏ ਵੀ ਤੁਸੀਂ ਕਰ ਦਿਉ। ਉੱਧਰ ਜ਼ੈਨੂ ਅਤੇ ਏਕਨ ਵੀ ਸਾਨੂੰ ਆਵਾਜ਼ਾਂ ਮਾਰ ਰਹੇ ਸੀ, ਬਾਹਰ ਖੇਡਣ ਲਈ ਬੁਲਾ ਰਹੇ ਸੀ ਜੀ। ਅਤੇ ਚਲੋ ਜੀ, ਅਸੀਂ ਬਾਹਰ ਖੇਡਣ ਆ ਗਏ ਸੀ। ਬਾਹਰ ਪ੍ਰੀਤ ਅਤੇ ਏਕਨ ਬੈਡਮਿੰਟਨ ਖੇਡ ਰਹੇ ਨੇ ਜੀ। ਅਤੇ ਇਹਦੇ ਨਾਲ ਇਹ ਹੁੰਦਾ ਗਾ ਵੀ ਬੱਚਿਆਂ ਨਾਲ ਵਧੀਆ ਬੌਂਡ ਬਣ ਜਾਂਦਾ ਗਾ ਅਤੇ ਬੱਚਿਆਂ ਨੂੰ ਵੀ ਇੱਦਾਂ ਹੋ ਜਾਂਦਾ ਵੀ ਹਾਂ, ਪੇਰੈਂਟਸ ਸਾਡੇ ਨਾਲ ਖੇਡਦੇ ਨੇ। ਸਾਰਾ ਦਿਨ ਅੰਦਰ ਬੈਠੇ ਰਹਿੰਦੇ ਹੈਗੇ, ਜਾਂ ਤਾਂ ਅਸੀਂ ਸ਼ਾਮ ਦੇ ਟਾਈਮ ਵੋਕ ਕਰ ਲੈਂਦੇ ਹਾਂ ਜਾਂ ਕੁਛ ਇੱਦਾਂ ਦਾ ਖੇਡ ਲੈਂਦੇ ਹੈਗੇ, ਜਿਹਦੇ ਨਾਲ ਸਾਡਾ ਮਾਇੰਡ ਫਰੈਸ਼ ਹੋ ਜਾਂਦਾ ਗਾ। ਅਤੇ ਡੇਲੀ ਸ਼ਾਮ ਨੂੰ ਸ਼ਾਜ਼ੈਨ ਵੀ ਜਿੱਦ ਕਰਦਾ ਵੀ ਮੰਮਾ ਬਾਹਰ ਜਾਣਾ, ਬਾਹਰ ਜਾਣਾ, ਫਿਰ ਉਸਨੂੰ ਬਾਹਰ ਵੀ ਲੈ ਕੇ ਜਾਣਾ ਪੈਂਦਾ, ਇੱਦਾਂ ਹੋ ਜਾਂਦਾ। ਚਲੋ ਇਹਦੇ ਬਹਾਨੇ ਨਾਲ ਹੀ ਸਹੀ, ਚਲੋ ਅਸੀਂ ਵੀ ਬਾਹਰ ਨਿਕਲਾਂਗੇ ਥੋੜ੍ਹਾ ਟਾਈਮ। ਅਤੇ ਚਲੋ ਜੀ, ਅਸੀਂ ਥੋੜ੍ਹਾ ਬਹੁਤਾ ਇੱਦਾਂ ਇੰਜੋਏ ਕਰਦੇ ਹੈਗੇ ਜੀ ਡੇਲੀ ਸ਼ਾਮ ਨੂੰ। ਅਤੇ ਚਲੋ ਜ਼ੈਨੂ ਛੋਟਾ ਗਾ ਅਤੇ ਇਹਦੇ ਵਰਗਾ ਕੋਈ ਬੱਚਾ ਵੀ ਨਹੀਂ ਹੈਗਾ ਸਾਡੀ ਇੱਥੇ ਗਲੀ ਦੇ ਵਿੱਚ ਅਤੇ ਜਿਹਦੇ ਨਾਲ ਇਹ ਖੇਡ ਸਕੇ, ਤਾਂ ਕਰਕੇ ਇਹਨੂੰ ਫਿਰ ਇੱਦਾਂ ਹੀ ਲੱਗਿਆ ਰਹਿੰਦਾ ਵੀ ਮੈਂ ਸਾਈਕਲਿੰਗ ਹੀ ਕਰ ਲਾਂ। ਅਤੇ ਚਲੋ ਠੀਕ ਹੈ ਜੀ, ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਤਾਂ ਦੱਸਿਓ ਪਲੀਜ਼। ਵੀਡੀਓ ਨੂੰ ਤੁਸੀਂ ਲਾਈਕ ਅਤੇ ਸ਼ੇਅਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ। ਕੱਲ੍ਹ ਨੂੰ ਇੱਕ ਨਵੀਂ ਵੀਡੀਓ ਨਾਲ ਫੇਰ ਤੁਹਾਡੇ ਅੱਗੇ ਹਾਜ਼ਰ ਹੋਵਾਂਗੇ ਜੀ। Okay, bye bye.